ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਐਤਵਾਰ ਨੂੰ ਵੈਨਕੂਵਰ ਦੇ ਪ੍ਰਾਈਡ ਫੈਸਟੀਵਲ ਦੇ ਵਿੱਚ ਇੱਕ ਅਨਿਸ਼ਚਿਤ ਸਟਾਪ ਕੀਤਾ। ਟਰੂਡੋ ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕੀਤਾ ਕਿ ਵੈਨਕੂਵਰ ਪ੍ਰਾਈਡ, ਜਿੱਥੋਂ ਇਹ ਸਭ ਸ਼ੁਰੂ ਹੋਇਆ, ਨੇ ਕਿਹਾ ਹੈ ਕਿ ਉਹਨਾਂ ਨੇ 9 ਸਾਲ ਪਹਿਲਾਂ ਸਾਲਾਨਾ ਸਮਾਗਮ ਤੋਂ ਆਪਣੀ 2015 ਦੀ ਮੁਹਿੰਮ ਦੀ ਸ਼ੁਰੂਆਤ ਕੀਤੀ ਸੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਪਰੇਡ ਦੇ ਵਿੱਚ ਕੁਝ ਦੇਰ ਲਈ ਸਿਰਫ ਪਹੁੰਚੇ ਨੇ, ਪਰ ਇਵੈਂਟ ਸ਼ੁਰੂ ਹੋਣ ਤੋਂ ਪਹਿਲਾਂ ਹੀ ਖੇਤਰ ਦੇ ਵਿੱਚ ਇੱਕ ਬਲਾਕ ਲਈ ਉਹਨਾਂ ਨੇ ਸੈਰ ਕੀਤੀ। ਹਾਲਾਂਕਿ ਪ੍ਰੋਪਰ ਪਰੇਡ ਦੇ ਵਿੱਚ ਸ਼ਾਮਿਲ ਨਹੀਂ ਹੋ ਪਾਏ। ਲੋਕਾਂ ਦੇ ਨਾਲ ਹੱਥ ਮਿਲਾਇਆ, ਸੈਲਫੀਆਂ ਲਈਆਂ। ਟਰੂਡੋ ਨੇ ਇੱਕ ਬਲੈਕ ਟੀ-ਸ਼ਰਟ, ਸਤਰੰਗੀ ਖੰਭ ਦੀ ਇੱਕ ਤਸਵੀਰ ਪਾਈ ਹੋਈ ਸੀ ਤੇ ਸਲੇਟੀ ਪੈਂਟ ਤੇ ਕਾਲੇ ਸ਼ੂਜ਼ ਵੀ ਪਾਏ ਹੋਏ ਸੀ। ਇਹ ਫੋਟੋਆਂ ਹਰ ਕਿਤੇ ਨਸ਼ਰ ਕੀਤੀਆਂ ਜਾ ਰਹੀਆਂ ਨੇ। ਹਜ਼ਾਰਾਂ ਲੋਕ ਵੈਨਕੂਵਰ ਦੀ ਪਰੇਡ ਦੇ ਵਿੱਚ ਜਿਹੜਾ ਸ਼ਾਮਿਲ ਹੁੰਦੇ ਨੇ, ਜਿਸ ਦੇ ਵਿੱਚ ਵਾਈਬ੍ਰੈਂਟ ਫਲੋਟ, ਕਈ ਸਮੂਹ ਤੇ ਸੰਸਥਾਵਾਂ ਤੇ ਆਨੰਦਮਈ ਲੋਕ ਵੀ ਸ਼ਾਮਿਲ ਹੁੰਦੇ ਨੇ। ਟਰੂਡੋ ਦੀ ਦਿੱਖ ਉਦੋਂ ਆਈ ਜਦੋਂ ਉਹ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਲਿਬਰਲ ਚੋਣਾਂ ਦੇ ਵਿੱਚ ਕੰਜ਼ਰਵੇਟਿਵਸ ਤੋਂ ਪਿੱਛੇ ਚੱਲ ਰਹੇ ਨੇ। ਅਬੈਕਸ ਡੇਟਾ ਨੇ ਜੁਲਾਈ ਦੀ ਅਖੀਰ ਦੇ ਵਿੱਚ ਕਿਹਾ ਸੀ ਕਿ ਜੇਕਰ ਹੁਣੇ ਕੋਈ ਚੋਣ ਕਾਰਵਾਈ ਹੋ ਜਾਂਦੀ ਹੈ ਤਾਂ ਪ੍ਰਤੀਬੰਧ ਵੋਟਰਾਂ ਦੇ ਵਿੱਚੋਂ 42% ਕੰਜ਼ਰਵੇਟਿਵ ਨੂੰ ਹੀ ਵੋਟ ਪਾਉਣਗੇ, ਜਦੋਂ ਕਿ 23% ਲਿਬਰਲ ਨੂੰ ਵੋਟ ਪਾਉਣਗੇ। ਪੋਲਚਰ ਨੇ ਪਾਇਆ ਹੈ ਕਿ 20% ਨੇ ਕਿਹਾ ਹੈ ਕਿ ਉਹ ਐਨਡੀਪੀ ਤੇ 4% ਗ੍ਰੀਨ ਨੂੰ ਵੋਟ ਪਾਉਣਗੇ। ਕੰਜ਼ਰਵੇਟਿਵ ਹਾਊਸ ਦੇ ਨੇਤਾ ਐਂਡਰਿਊ ਸ਼ੇਅਰ ਦਾ ਕਹਿਣਾ ਹੈ ਕਿ Canadians ਨੂੰ ਇਹ ਜਾਣਨ ਦਾ ਪੂਰਾ ਅਧਿਕਾਰ ਹੈ ਕਿ ਇਹ ਕਿਵੇਂ ਇੱਕ ਵਿਦੇਸ਼ੀ ਅੱਤਵਾਦੀ ਸਮੂਹ ਦੇ ਨਾਲ ਸੰਬੰਧ ਰੱਖਣ ਵਾਲੇ ਵਿਅਕਤੀ ਨੇ ਕੈਨੇਡਾ ਦੇ ਵਿੱਚ ਆਵਾਸ ਕਰਨ ਤੇ ਨਾਗਰਿਕ ਬਣਨ ਦੇ ਲਈ ਕੈਨੇਡਾ ਦੀ ਸਕਰੀਨਿੰਗ ਪ੍ਰਕਿਰਿਆ ਤੋਂ ਉਹ ਬਚ ਨਿਕਲੇ। 62 ਸਾਲਾ ਅਹਿਮਦ ਫੁਆਦ ਮੁਸਤਫਾ ਅਲਦੀਦੀ ਤੇ ਉਸਦੇ ਪੁੱਤਰ ਮੁਸਤਫਾ ਅਲਦੀਦੀ ਨੂੰ ਰਿਚਮੰਡ ਹਿੱਲ, ਓਨਟਾਰੀਓ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਪਿਛਲੇ ਹਫ਼ਤੇ ਅੱਤਵਾਦੀ ਸਮੂਹ Islamic State of Iraq and the Levant ਦੇ ਵੱਲੋਂ ਕਤਲ ਕਰਨ ਦੀ ਸਾਜ਼ਿਸ਼ ਸਮੇਤ ਨੌ ਵੱਖ-ਵੱਖ ਅੱਤਵਾਦ ਦੇ ਦੋਸ਼ਾਂ ਦਾ ਇਹ ਸਾਹਮਣਾ ਕਰ ਰਹੇ ਨੇ। ਜਦੋਂ ਦਾ ਇਹ ਮਾਮਲਾ ਸਾਹਮਣੇ ਆਇਆ, ਉਦੋਂ ਤੋਂ ਬਾਕੀ ਪੋਲੀਟੀਕਲ ਪਾਰਟੀਆਂ ਇਸ ਦੇ ਉੱਤੇ ਸਵਾਲ ਖੜੀਆਂ ਕਰ ਰਹੀਆਂ ਨੇ। ਟੋਰਾਂਟੋ ਦੇ ਪਿਓ ਪੁੱਤਰ ਤੇ ਅੱਤਵਾਦ ਦੇ ਨਾਲ ਸੰਬੰਧਿਤ ਕਈ ਦੋਸ਼ ਆਇਦ ਕੀਤੇ ਜਾਣ ਦੇ ਮਾਮਲੇ ਵਿੱਚ ਕੰਜ਼ਰਵੇਟਿਵ ਐਮਪੀਜ਼ ਨੇ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਜਾਂਚ ਹਾਊਸ ਦੀ ਪਬਲਿਕ ਸੇਫਟੀ ਕਮੇਟੀ ਦੇ ਵੱਲੋਂ ਵੀ ਕੀਤੀ ਜਾਏ। ਪਿਛਲੇ ਮਹੀਨੇ ਟੋਰਾਂਟੋ ਦੇ 62 ਸਾਲ ਦੇ ਅਹਿਮਦ ਫੁਆਦ ਮੁਸਤਫਾ ਅਲਦੀਦੀ ਅਤੇ ਉਸਦੇ 26 ਸਾਲਾਂ ਦੇ ਪੁੱਤਰ ਮੁਸਤਫਾ ਅਲਦੀਦੀ ਦੇ ਖਿਲਾਫ 9 ਦੋਸ਼ ਆਇਦ ਕੀਤੇ ਗਏ ਨੇ। ਇਹਨਾਂ ਦੋਸ਼ਾਂ ਦੇ ਵਿੱਚ ਕਿਸੇ ਅੱਤਵਾਦੀ ਸੰਗਠਨ, ਯਾਨੀ ਕਿ ਸੁੰਨੀ ਅੱਤਵਾਦੀ ਸੰਗਠਨ ਇਸਲਾਮਿਕ ਸਟੇਟ ਦੇ ਨਿਰਦੇਸ਼ਾਂ ਤੇ ਉਹਦੇ ਹਿੱਤ ਦੇ ਵਿੱਚ ਕਤਲ ਅੰਜਾਮ ਦੇਣ ਦੀ ਸਾਜ਼ਿਸ਼ ਦੇ ਦੋਸ਼ ਵੀ ਸ਼ਾਮਿਲ ਨੇ। Conservatives house leader Andrew share ਨੇ ਮੰਗਲਵਾਰ ਨੂੰ ਪੱਤਰਕਾਰਾਂ ਨੂੰ ਦੱਸਿਆ ਕਿ ਉਹਨਾਂ ਦੀ ਪਾਰਟੀ ਦੋਵਾਂ ਵਿਅਕਤੀਆਂ ਦੀ ਇਮੀਗ੍ਰੇਸ਼ਨ ਸਕਰੀਨਿੰਗ ਪ੍ਰਕਿਰਿਆ ਬਾਰੇ ਸਵਾਲ ਪੁੱਛਣਾ ਚਾਹੁੰਦੀ ਹੈ। ਸ਼ੇਅਰ ਨੇ ਕਿਹਾ, Canadians ਸਾਡੀ ਇਮੀਗ੍ਰੇਸ਼ਨ ਪ੍ਰਣਾਲੀ ਤੇ ਭਰੋਸਾ ਰੱਖਣ ਦੇ ਲਈ ਇਸ ਲਈ ਸਾਨੂੰ ਇਹ ਜਾਣਨ ਦੀ ਲੋੜ ਹੈ ਕਿ ਹਰ ਮਾਮਲੇ ਵਿੱਚ, ਹਰ ਅਰਜ਼ੀ ਦੇ ਵਿੱਚ ਪੂਰੀ ਲਗਨ ਤੇ ਸਹੀ ਜਾਂਚ ਕੀਤੀ ਜਾਂਦੀ ਹੈ। ਸਪਸ਼ਟ ਹੈ ਕਿ ਇਸ ਸਥਿਤੀ ਦੇ ਵਿੱਚ ਅਜਿਹਾ ਨਹੀਂ ਕੀਤਾ ਗਿਆ ਸੀ ਤੇ ਜਾਨਾਂ ਲਗਭਗ ਅਜਾਇ ਹੋਣ ਦੇ ਕੰਢੇ ਸਨ। ਕੰਜ਼ਰਵੇਟਿਵਜ਼ ਦੇ ਵੱਲੋਂ ਹਾਊਸ ਕਮੇਟੀ ਦੁਆਰਾ ਜਾਂਚ ਦੀ ਮੰਗ ਉਦੋਂ ਵਧੀ ਜਦੋਂ ਗਲੋਬਲ ਨਿਊਜ਼ ਨੇ ਵੀਕਐਂਡ ਤੇ ਖਬਰ ਛਾਪੀ ਕਿ ਅਹਿਮਦ ਫੁਆਦ ਮੁਸਤਫਾ ਅਲਦੀਦੀ ਨੇ ਕੈਨੇਡਾ ਪ੍ਰਵਾਸ ਕਰਨ ਤੋਂ ਪਹਿਲਾਂ ISIS ਦੁਆਰਾ ਜਾਰੀ ਕੀਤੀ ਇੱਕ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਇੱਕ ਹਮਲੇ ਵਿੱਚ ਵੀ ਹਿੱਸਾ ਲਿਆ ਸੀ। ਇਸ ਰਿਪੋਰਟ ਤੋਂ ਬਾਅਦ ਸਰੋਤਾਂ ਦਾ ਹਵਾਲਾ ਵੀ ਦਿੱਤਾ ਗਿਆ ਤੇ ਨਾਲ ਦੀ ਨਾਲ ਇਸ ਦੀ ਮੌਜੂਦਗੀ ਦੀ ਕੋਈ ਪੁਸ਼ਟੀ ਫਿਲਹਾਲ ਨਹੀਂ ਕੀਤੀ ਗਈ ਹੈ, ਪਰ ਇੱਕ ਚਾਰਜ ਸ਼ੀਟ ਦੇ ਵਿੱਚ ਇਹ ਵੀ ਦੋਸ਼ ਲਗਾਇਆ ਗਿਆ ਕਿ ਅਹਿਮਦ ਫੁਆਦ ਮੁਸਤਫਾ ਅਲਦੀਦੀ ਨੇ 2015 ਦੇ ਵਿੱਚ ਇਸਲਾਮਿਕ ਸਟੇਟ ਦੇ ਹਿੱਤ ਲਈ ਕੈਨੇਡਾ ਤੋਂ ਬਾਹਰ ਕਿਤੇ ਇੱਕ ਭਿਆਨਕ ਹਮਲਾ ਕੀਤਾ ਸੀ, ਪਰ ਇਸ ਬਾਰੇ ਹੋਰ ਵੇਰਵੇ ਨਹੀਂ ਦਿੱਤੇ ਗਏ। ਜਦੋਂ ਮੰਗਲਵਾਰ ਨੂੰ ਸ਼ੇਰ ਤੋਂ ਪੁੱਛਿਆ ਗਿਆ ਕਿ ਕੀ ਉਹਨਾਂ ਨੇ ਆਪ ਉਹ ਵੀਡੀਓ ਦੇਖੀ ਹੈ, ਤਾਂ ਸ਼ੇਰ ਨੇ ਕਿਹਾ ਕਿ ਉਹਨਾਂ ਨੇ ਇਸ ਘਟਨਾ ਬਾਰੇ ਸਿਰਫ ਜਨਤਕ ਰਿਪੋਰਟਾਂ ਵੇਖੀਆਂ ਨੇ। RCMP superintendent James ਪਾਰ ਨੇ ਪਿਛਲੇ ਹਫ਼ਤੇ ਇੱਕ ਕਾਨਫਰੰਸ ਦੌਰਾਨ ਕਿਹਾ ਸੀ ਕਿ ਦੋਵੇਂ ਵਿਅਕਤੀ ਕੈਨੇਡੀਅਨ ਨਾਗਰਿਕ ਨੇ, ਪਰ RCMP ਨੇ ਬਾਅਦ ਵਿੱਚ ਸਪਸ਼ਟ ਕੀਤਾ ਕਿ ਸਿਰਫ ਪਿਤਾ ਦੇ ਕੋਲ ਕੈਨੇਡਾ ਦੀ ਨਾਗਰਿਕਤਾ ਹੈ। ਸ਼ੇਰ ਨੇ ਕਿਹਾ ਕਿ ਉਹਨਾਂ ਨੂੰ ਇਹ ਫਿਕਰ ਨਹੀਂ ਹੈ ਕਿ ਹਾਊਸ ਕਮੇਟੀ ਦੀ ਜਾਂਚ ਪੁਲਿਸ ਜਾਂਚਾਂ ਜਾਂ ਅਦਾਲਤੀ ਕਾਰਵਾਈ ਨੂੰ ਪ੍ਰਭਾਵਿਤ ਕਰ ਸਕਦੀ ਹੈ। ਸਗੋਂ ਉਹਨਾਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਉਹਨਾਂ ਦਾ ਫੋਕਸ ਕੈਨੇਡੀਅਨ ਇਮੀਗ੍ਰੇਸ਼ਨ ਪ੍ਰਣਾਲੀ ਬਾਰੇ ਚਿੰਤਾਵਾਂ ਨੇ। ਸ਼ੇਰ ਨੇ ਕਿਹਾ ਕਿ Canadians ਲਈ ਇਹ ਪਤਾ ਲਗਾਉਣਾ ਕਿ ਉਹਨਾਂ ਦੀ ਆਪਣੀ ਸਰਕਾਰ ਨੇ ISIS ਨਾਲ ਜੁੜੇ ਕਿਸੇ ਵਿਅਕਤੀ ਨੂੰ ਆਉਣ ਦਿੱਤਾ ਹੈ ਤੇ ਉਸ ਨੂੰ ਨਾਗਰਿਕਤਾ ਦਿੱਤੀ ਹੈ, ਇਸ ਬਾਰੇ ਸਰਕਾਰ ਦਾ ਜਵਾਬ ਦੇਣਾ ਪੂਰੀ ਤਰ੍ਹਾਂ ਉਚਿਤ ਹੈ। ਸ਼ੇਰ ਨੇ ਕਿਹਾ ਹੈ ਕਿ ਕਮੇਟੀ ਨੂੰ ਪਬਲਿਕ ਸੇਫਟੀ ਮੰਤਰੀ ਡੋਮਿਨਿਕ ਲੈਬਲਾਂ ਅਤੇ ਸਰਕਾਰੀ ਅਧਿਕਾਰੀਆਂ ਕੋਲੋਂ ਪੁੱਛਣਾ ਚਾਹੀਦਾ ਹੈ ਕਿ ਜਿਨ੍ਹਾਂ ਨੇ ਅਲਦੀਦੀ ਦੀ ਇਮੀਗ੍ਰੇਸ਼ਨ ਅਰਜ਼ੀ ਨੂੰ ਮਨਜ਼ੂਰੀ ਦਿੱਤੀ ਸੀ। ਉਹਨਾਂ ਨੇ NDP ਤੇ ਬਲਾਕ ਕਿਊਬਿਕਵਾ ਨੂੰ ਕੰਜ਼ਰਵੇਟਿਵਜ਼ ਦੇ ਪ੍ਰਸਤਾਵ ਦਾ ਸਮਰਥਨ ਕਰਨ ਲਈ ਆਖਿਆ। NDP leader Jagmeet Singh ਨੇ ਮੰਗਲਵਾਰ ਨੂੰ ਕਿਹਾ ਕਿ ਅਲਦੀਦੀ ਪਿਓ ਪੁੱਤਰ ਦਾ ਮਾਮਲਾ ਇਮੀਗ੍ਰੇਸ਼ਨ ਪ੍ਰਣਾਲੀ ਬਾਰੇ ਚਿੰਤਾਵਾਂ ਪੈਦਾ ਕਰਦਾ ਹੈ, ਪਰ ਉਹਨਾਂ ਇਹ ਨਹੀਂ ਕਿਹਾ ਕਿ ਕੀ ਉਹ ਪਬਲਿਕ ਸੇਫਟੀ ਕਮੇਟੀ ਦੀ ਜਾਂਚ ਦਾ ਸਮਰਥਨ ਕਰਨਗੇ ਜਾਂ ਨਹੀਂ। ਇੱਕ ਵੱਖਰੀ ਕਾਨਫਰੰਸ ਦੇ ਵਿੱਚ ਜਗਮੀਤ ਸਿੰਘ ਨੇ ਕਿਹਾ ਕਿ ਅਸੀਂ ਇਹ ਦੇਖਾਂਗੇ ਕਿ ਇਸ ਦੀ ਜਾਂਚ ਕਰਨ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ, ਪਰ ਇਹ ਸਪਸ਼ਟ ਹੈ ਕਿ ਇਹ ਉਹ ਮਸਲਾ ਹੈ ਜਿਸ ਨੂੰ ਸਾਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ ਤੇ ਸਾਨੂੰ ਇਸ ਦੇ ਜਵਾਬ ਲੱਭਣ ਦੀ ਵੀ ਲੋੜ ਹੈ ਕਿ ਅਜਿਹਾ ਕਿਉਂ ਹੋਇਆ ਤੇ ਅਸੀਂ ਭਵਿੱਖ ਵਿੱਚ ਇਸ ਨੂੰ ਕਿਵੇਂ ਰੋਕ ਸਕਦੇ ਹਾਂ। ਇਸ ਸੰਬੰਧੀ ਇਮੀਗ੍ਰੇਸ਼ਨ ਵਿਭਾਗ, ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਅਤੇ ਬਲਾਕ ਕਿਊਬਿਕਵਾ ਦੇ ਨਾਲ ਸੰਪਰਕ ਕੀਤਾ ਹੈ। RCMP ਅਨੁਸਾਰ ਪਿਓ ਪੁੱਤਰ ਨੂੰ ਇੱਕ ਮਹੀਨੇ ਲੰਬੀ ਤਫਤੀਸ਼ ਮਗਰੋਂ 28 ਜੁਲਾਈ ਨੂੰ ਰਿਚਮੰਡ ਹਿੱਲ ਦੇ ਇੱਕ ਹੋਟਲ ਦੇ ਕਮਰੇ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਇਸ ਤੋਂ ਇਲਾਵਾ ਕਥਿਤ ਹਮਲੇ ਵਿੱਚ ਟੋਰਾਂਟੋ ਨੂੰ ਨਿਸ਼ਾਨਾ ਬਣਾਉਣ ਦਾ ਇਹਨਾਂ ਦਾ ਇਰਾਦਾ ਸੀ। ਹਾਲਾਂਕਿ ਇਹ ਖਤਰਾ ਕਿਸ ਕਿਸਮ ਦਾ ਸੀ, ਇਹ ਜਾਣਕਾਰੀ ਅਜੇ ਸਾਹਮਣੇ ਨਹੀਂ ਆਈ ਹੈ ਔਰ ਉਹਨਾਂ ਕਿਹਾ ਕਿ ਸ਼ਹਿਰ ਵਾਸੀਆਂ ਨੂੰ ਕੋਈ ਖਤਰਾ ਨਹੀਂ ਹੈ। ਦੋਵਾਂ ਵਿਅਕਤੀਆਂ ਤੇ ਚਾਕੂ ਤੇ ਕੁਹਾੜੀ ਰੱਖਣ ਲਈ ਹਥਿਆਰ ਸੰਬੰਧੀ ਦੋਸ਼ ਵੀ ਆਇਦ ਕੀਤੇ ਨੇ। ਪੁਲਿਸ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤਾਂ ਉਦੋਂ ਉਹਨਾਂ ਵਿਅਕਤੀਆਂ ਦੇ ਕੋਲ ਇਹ ਹਥਿਆਰ ਮੌਜੂਦ ਸਨ। ਦੋਵਾਂ ਵਿਅਕਤੀਆਂ ਦੀ ਪਿਛਲੇ ਹਫ਼ਤੇ ਅਦਾਲਤ ਵਿੱਚ ਪੇਸ਼ੀ ਹੋਈ ਸੀ ਤੇ ਬੁੱਧਵਾਰ ਨੂੰ ਉਹ ਅਦਾਲਤ ਵਿੱਚ ਦੁਬਾਰਾ ਪੇਸ਼ ਹੋਣਗੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।